ਕਾਰ ਬਾਈ ਜਿਹੜੀ ਕਾਰ ਬਾਈ ਹਲੇ ਖੰਮੀ ਰਹੀ ਹੈ ਉਹ ਇੱਕ ਨਾਮ ਦਾ ਦਿੱਖਾਈ ਦੇਦਾ ਗਲਤਰੇ ਰੌਂਗਾਂ ਤੋਂ ਦਿੱਤੇ ਗਏ ਨੇ ਪਾਰੀ ਮਾਤਰਾ ਦੇ ਨਾਲ ਜਿਹੜਾ ਜੇ ਸ਼ੀਲਾ ਬਸਾਰ ਕੋ ਦਾ ਖੜੇ ਇਹ ਸਾਡੇ ਏਐਸਏ ਅਮਨ ਸਿੰਘ ਅਮਨਦੀਪ ਸਿੰਘ ਇੱਥੇ ਕਿਊਰੋ ਮੋਲ ਦੇ ਲਾਗੇ ਖੜੇ ਸੀਗੇ ਜਿਹਨਾਂ ਮੁਖਵਰ ਨੇ ਤਲਾਹ ਦਿੱਤੀ ਕਿ ਜੇ ਦੋ ਮੋਨੇ ਨੌਜਵਾਨ ਹੈ ਕਿਊਰੋ ਮੋਲ ਦੇ ਬਿਲਕੁਲ ਸਾਹਮਣੇ ਬਜ਼ਾਹਰ ਗੱਡੀ 'ਚ ਬੈਠੇ ਆਂ ਹੈਰਣ ਵੇਚਦਾ ਇਹ ਧੰਦਾ ਉਹ ਮਕਰਦੇ ਆਂ ਇਹ ਇਹਨਾਂ ਰੌਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਹੈਰਨ ਵਗੈਰਾ ਬਰਾਮਦ ਹੋ ਸਕਦੀ ਹੈ ਜੋ ਨਸ਼ੀਲਾ ਪਦਾਰਥ ਮੌਕੇ ਤੇ ਐਸਐਮ ਦੀ ਸਨ ਹੈ ਰੋਕਿਆ ਰੋਕ ਕੇ ਤੋਂ ਬਾਅਦ ਮੈਂ ਮੌਕੇ ਤੇ ਪਹੁੰਚਿਆ ਪੁੱਜ ਕੇ ਕਾਰਵਾਈ ਲਿਆਂਦੀ ਅਮਲ ਵਿੱਚ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਸ਼੍ਰੀ ਯੋਗੇਸ਼ ਕੁਮਾਰ ਐਸਟੀਐਫ ਜਲੰਧਰ ਤੇ ਉਹਨਾਂ ਦੇ ਹਾਜ਼ਰੀ ਵਿੱਚ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ ਇਹਨਾਂ ਪਾਸੋਂ ਤਾਂ ਕੁਝ ਨਹੀਂ ਬਰਾਮਦ ਹੋਇਆ ਪਰ ਇਹਨਾਂ ਦੀ ਕਾਰ ਦੇ ਵਿੱਚੋਂ 353 ਗ੍ਰਾਮ ਹੈਰਨ ਜਿਹੜੀ ਮਿਲੀ ਹੈ ਤੇ ਬਾਕੀ ਪਤਾ ਕਰਦੇ ਕਿਥੋਂ ਲੈ ਕੇ ਆਏ ਆ ਕਿੱਥੇ ਇਹਨਾਂ ਦੇਣ ਜਾਣਾ ਸੀਗਾ ਸਰ ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਹੈ ਹਾਂਜੀ ਨਾਮ ਉਹ ਸਾਇਲ ਹੈ ਇੱਕ ਦਾ ਨਾਮ ਇਕਦਾਂ ਰਾਜੀਵੀਰ ਹੈ ਦੋਨੋਂ ਫੋਲੜੀਬਾਲ ਦੇ ਰਹਿਣ ਵਾਲੇ ਜਲੰਧਰ ਦੇ ਸੇਕ ਇਨਪੁਟ ਕੀ ਮਿਲੀ ਸੀ ਆਪਾਂ ਨੂੰ ਇਹ ਮੁਖਰ ਨੇ ਦੱਸਿਆ ਸੀ ਸਾਨੂੰ ਉਹ ਚਲੋ ਤੁਹਾਡੇ ਨਾਲ ਨਹੀਂ ਆਪਾਂ ਕਰ ਸਕਦੇ ਮੁਖਰ ਦਾ ਹਾਂਜੀ ਇਥੇ ਮੁਕੇ ਗੱਡੀ ਦੇ ਅੰਦਰ ਬੈਠੇ ਪਰਦੇ ਬੈਠੇ ਇਨਫੋਰਮੇਸ਼ਨ ਮਿਲਦੀ ਸੀਗੀ ਇਹ ਕਿਸੇ ਨੂੰ ਹੋਰ ਬੁਲਾਇਆ ਸੀ ਮੁਕੇ ਤੇ ਆਇਆ ਕਿ ਬੰਦਾ ਹੋਰ ਤੇ ਇਹਨਾਂ ਦਾ ਕੀ ਆਪਣਾ ਇਹਨਾਂ ਦਾ ਇਹਨਾਂ ਦਾ ਨਹੀਂ ਅਸੀਂ ਨਹੀਂ ਬੁਲਾਉਂਦੇ ਅਸੀਂ ਘੱਟ ਪਾਉਂਦੇ ਨਾ ਬੰਦਾ ਜਿਨ੍ਹਾਂ ਨੂੰ ਸਪਲਾਈ ਪਤਾ ਕੁਝ ਨਹੀਂ ਉਹਦੇ ਬਾਰੇ ਪਤਾ ਕਰਾਂਗੇ ਅਸੀਂ ਆਪਾਂ ਗੱਲ ਕਰੀਏ ਰਿਗਵਿੰਦੀ ਹੀਰੋਇਨ ਫੜੀ ਗਈ ਹੈ ਅੰਤਰਰਾਸ਼ਟਰੀ ਇਹ ਕੀਮਤੀ ਗੱਲ ਕਿੰਨੀ ਕੀਮਤ ਹੋਏਗੀ ਕੀਮਤ ਤੁਸੀਂ ਲਾ ਲਓ ਸਬਕ ਦੋ ਕਰੋੜ ਦੇ ਲਗ ਕੇ ਸ਼ੱਕ ਹੋ ਗਈ ਕੀ ਨਾਮ ਸਰਾਕੀ ਰਹੇਗਾ ਆਪਣਾ ਐਸ.ਆਈ. ਪ੍ਰਵੀਨ ਸਿੰਘ ਐਸ.ਟੀ.ਐਫ ਜ਼ਿਲਮਦਾਰ ਹੈ